ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਪਿੰਡ ਤੋਂ ਥੋੜ੍ਹੀ ਜਿਹੀ ਦੂਰ ਚੱਲੀ ਜਾਂਦੇ ਸੀਗੇ, ਡਿੱਗਿਆ ਸੀਗਾ ਝੋਨਾ ਸਾਰਾ ਹੀ। ਤੇ ਦੋ ਲਾਈਆਂ ਬਾਈ ਪ੍ਰੀਤ ਤੇ ਬਲਕਾਰ ਇੱਥੇ ਅੱਜ ਆਪਾਂ। 11 ਕੁ ਵਜੇ ਚਲਾਈਆਂ ਸੀਗੀਆਂ ਬਾਈ, 1:30 ਕੁ ਦਾ ਟਾਈਮ ਹੋ ਗਿਆ ਤੇ 4 ਕੁ ਕਿੱਲਿਆਂ ਨੂੰ ਥਾਂ ਵੱਢ ਲਗਈ। ਆਹ ਬਲਕਾਰ ਆ ਵੀਰੇ ਤੇ ਉਹ ਪਰੇ ਗਾਂਹ ਪ੍ਰੀਤ ਚੱਲੀ ਜਾਂਦੀ ਆ ਆਪਣੀ। ਟੋਟਲ ਡਿੱਗਿਆ ਹੀ ਆ ਝੋਨਾ ਇੱਥੇ ਕਾਫੀ ਥਾਂ ਆਪਣੇ ਕੋਲੇ ਵੱਢਣ ਵਾਲਾ। ਲਾਵਾਂਗੇ 2-3 ਦਿਨ ਇੱਥੇ ਆਪਾਂ। ਲਓ ਵੀ ਇੱਕ ਪਾਸਾ ਨਿਬੜ ਗਿਆ 4 ਕਿੱਲਿਆਂ ਦਾ ਘੇਰਾ ਤੇ ਦਾਣੇ ਕੱਢਣ ਲੱਗ ਪਏ ਬੰਦੇ ਆਪਣੇ ਹੁਣ। ਐ ਤਾਂ ਬੰਦੇ ਸਾਡੇ ਦੋਨੇ ਪੂਰੇ ਖੁਸ਼ ਆ ਵੀ ਕੋਲੋਂ ਕੋਲੀ ਮਸ਼ੀਨਾਂ ਚੱਲਦੀਆਂ। ਅੱਗੇ ਆਖਦੇ ਤੇ ਆ ਜਾਓ ਬਾਈ ਚਲਾ ਲਓ, ਅੱਜ ਤਾਂ ਆਂਹਦੇ ਨੇਗੇ ਕੋਲੋਂ ਕੋਲੀ ਨਾਲ ਨਾਲ ਤਾਂ ਫਿਰਦੇ ਆਗੇ ਪੂਰੇ, ਇੱਕ ਦੂਜੇ ਨੂੰ ਵੇਖ ਵੇਖ ਕੇ ਦੱਬੀ ਫਿਰਦੇ ਆ ਮਸ਼ੀਨਾਂ ਨੂੰ। ਟੈਂਕੀ ਭਰ ਗਈ ਬਾਈ ਪ੍ਰੀਤ ਦੀ ਤੇ ਆਉਂਦੀ ਆ ਟਰਾਲੀ, ਕੱਢਦੇ ਆ ਦਾਣੇ। ਬੰਦੇ ਪੀਣ ਲੱਗ ਗਏ ਸੀ ਚਾਹ। ਝੋਨਾ ਵੇਖੋ ਬਾਈ, ਜਮਾਂ ਸਤਨਾਮ ਵਾਹਿਗੁਰੂ ਹੀ ਹੋਈ ਪਈ ਏ। ਝੋਨਾ ਬਾਈ ਜੀ ਜਮਾਂ ਹੀ ਵਿਛਿਆ ਹੀ ਏ। ਲਓ ਵੀ ਮਿੱਤਰੋ, ਇੱਧਰੋਂ ਨਿਬੜ ਗਿਆ ਕੰਮ। ਇੱਧਰ ਸੀ ਆਪਣੇ ਕੋਲੇ 6.5 ਕਿੱਲੇ ਟੋਟਲ, ਆਪਾਂ ਨਿਬੇੜ ਤੇ 4 ਕਿੱਲੇ ਇੱਕ ਪਾਸੇ ਸੀ, ਬਾਕੀ ਕੁਛ ਇੱਕ ਪਾਸੇ ਸੀ। ਹੁਣ 9.5 ਕਿੱਲੇ ਇੱਧਰ ਆ, 6 ਕਿੱਲੇ ਖੜਾ ਤੇ 3 ਕਿੱਲੇ ਡਿੱਗਿਆ। ਇੱਧਰ ਵੇਹਣੇ ਝੱਟ ਹੁਣ ਇੱਧਰੋਂ ਨਿਬੜ ਗਿਆ ਤੇ ਮਿੱਤਰੋ ਜਾਲੀ ਜੂਲੀ ਝਾੜੀ ਜਾਂਦੇ ਆ ਬੇਲੀ।
ਹੱਸਦੇ ਆ ਬਾਈ ਇੱਕ ਦੂਜੇ ਨੂੰ, ਉਹ ਤਾਂ ਚੌੜੋ ਚੌੜੀ ਠੇਕਾ ਮਾਰ ਲਿਆ ਸਾਰੇ ਵਾਹਣ ਦਾ ਡਿੱਗੇ ਦਾ, ਤੇ ਹੁਣ ਹੱਸੀ ਜਾਂਦੇ ਆ ਵੇਖ ਵੇਖ ਕੇ ਇੱਕ ਦੂਜੇ ਨੂੰ। ਪਰ ਇੰਨਾ ਵੀ ਬਾਈ ਜਿਹੜੇ ਹਿਸਾਬ ਤੇ ਡਿੱਗਿਆ ਝੋਨਾ ਤੇ ਮਸ਼ੀਨਾਂ ਵਧੀਆ ਤੁਰੀਆਂ ਹੁੰਦੀਆਂ, ਕੰਮ ਨਿਬੇੜੀ ਆਉਂਦੀਆਂ। 11 ਵਜੇ ਮਸ਼ੀਨਾਂ ਚਲਾਈਆਂ ਸੀ ਬਾਈ ਤੇ 3:30 ਹੋ ਗਏ, 6.5 ਕਿੱਲੇ ਥਾਂ ਵੱਢਿਆ, ਜਮਾਂ ਵਿਛਿਆ ਫਿਰੇ ਦੋ ਮਸ਼ੀਨਾਂ ਨਾਲ। ਤੇ ਆਹ ਖੜਾ ਤੇ ਉਹ ਡਿੱਗਿਆ ਪਰੇ ਪਿਆ। ਤੇ ਵੇਹਣੇ ਆ ਹੁਣ ਇੱਥੇ ਝੱਟ ਕੀ ਬਣਦਾ, ਦਿਖਾਉਣੇ ਆ ਤੁਹਾਨੂੰ ਅੱਗੇ ਵਲੌਗ 'ਚ। ਚੱਲਦੇ ਆ ਆਪਾਂ ਵੀ ਬਲਕਾਰ ਦੇ ਪਿੱਛੇ ਪਿੱਛੇ। ਲਓ ਵੀ ਮਿੱਤਰੋ, ਵੇਖੋ ਬਲਕਾਰ ਦਾ ਤੋਰਾ। ਉਹ ਖੜਾ ਸਾਡਾ ਫੋਰਮੈਨ ਜੀ। ਆਹ ਵੱਢਣਾ ਉਹਨਾਂ ਨੇ। ਲਓ ਵੀ ਮਿੱਤਰੋ, ਚੱਲੀ ਜਾਂਦੀਆਂ ਹੁਣ। ਇੱਧਰੋਂ ਦਾਣੇ ਪਵਾ ਕੇ ਲੈ ਗਏ ਪ੍ਰੀਤ ਕੋਲੋਂ ਤੇ ਹੁਣ ਚੱਲੇ ਆਂ ਆਪਾਂ ਬਲਕਾਰ ਕੰਨੀ। ਲਓ ਵੀ ਮਿੱਤਰੋ, ਲਾਂਗਾ ਫੜ ਗਿਆ ਸੀਗਾ ਸਲਾਬ, ਕੰਮ ਹੋ ਗਿਆ ਬੰਦ। ਲਾਸਟ ਟੈਂਕੀ ਕੱਢ ਕੇ ਇਹਦੀ, ਇਹਨੂੰ ਵੀ ਲਾ ਦਿੰਨੇ ਆ ਪ੍ਰੀਤ ਕੋਲੇ। ਹੋ ਖੜੀ, ਉਹ ਤਾਂ ਲਾ ਤੀ ਕਾਊਂਟਰ ਤੇ ਲਿਜਾ ਕੇ। ਇਹ ਵੀ ਚੱਲਿਆ ਉੱਥੇ ਟੈਂਕੀ ਕੱਢ ਕੇ। ਡਿੱਗਿਆ ਕਰਕੇ ਭਾਈ ਲਾਂਗਾ ਫੜ ਗਿਆ ਸਲਾਬ। ਚਲੋ ਕੰਮ ਵਧੀਆ ਨਿਬੜਿਆ ਹਰ। ਬਾਕੀ ਹੁਣ ਤੜਕੇ ਚਲਾਵਾਂਗੇ ਮਸ਼ੀਨਾਂ, ਇਹ ਤੋਂ ਬਾਅਦ ਚੱਲਦੀਆਂ ਨਹੀਂ ਬਾਈ ਡਿੱਗੇ ਚ। ਮਿਲਦੇ ਆ ਬਾਈ ਜੀ ਕੱਲ੍ਹ ਨੂੰ ਤੜਕੇ ਨਵੇਂ ਵਲੌਗ 'ਚ।